Hello everyone, welcome to my YouTube channel Bhinder Simple Life ਦੇ ਵਿੱਚ ਅੱਜ ਆਪਾਂ ਮੈਜ਼ਰਮੈਂਟ ਲਵਾਂਗੇ ਤੇ ਮੈਂ ਮੈਜ਼ਰਮੈਂਟ ਕਿਵੇਂ ਲੈਣਾ ਮੈਂ ਤੁਹਾਡੇ ਨਾਲ ਸਾਂਝਾ ਕਰਦੀ ਹਾਂ ਕਿ ਮੈਂ ਕਿਵੇਂ ਮੈਜ਼ਰਮੈਂਟ ਕਰਦੀ ਹੈਗੀ ਹਾਂ। ਮੈਜ਼ਰਮੈਂਟ ਲੈਣ ਦੇ ਲਈ ਜੇ ਤੁਹਾਡੇ ਕੋਲ ਕੋਈ ਮਿਰਰ ਹੋਵੇ ਤਾਂ ਉਹ ਸਭ ਤੋਂ ਵਧੀਆ ਬੈਟਰ ਰਹਿ ਜਾਂਦਾ ਹੈਗਾ। ਜਦੋਂ ਆਪਾਂ ਕਿਸੇ ਵੀ ਕਸਟਮਰ ਦਾ ਜਾਂ ਸ਼ਰਟ ਦੀ ਲੈਂਥ ਲੈਂਦੇ ਹੈਗੇ ਤਾਂ ਆਪਾਂ ਪੁੱਛਦੇ ਹਾਂ, ਕਹਿ ਦਿੰਦੇ ਪਤਾ ਨਹੀਂ ਲੱਗਦਾ ਸਾਨੂੰ ਕਿੱਥੇ ਕੁ ਹੈਗਾ, ਜਾਂ ਆਪਾਂ ਟੱਚ ਕਰਦੇ ਹਾਂ ਗੋਡੇ 'ਤੇ ਜਾਂ ਗੋਡੇ ਤੋਂ ਥੱਲੇ ਆ, ਫਿਰ ਵੀ ਉਹ ਦੇਖਣਾ ਚਾਹੁੰਦੇ ਹੁੰਦੇ ਆ। ਜਦੋਂ ਉਹ ਦੇਖਣਾ ਚਾਹੁੰਦੇ ਇੱਦਾਂ ਕਰਦੇ ਆ ਤਾਂ ਆਪਣੀ ਜਦੋਂ ਨੀਵੀਂ ਆਪਾਂ ਸਿਰ ਨੂੰ ਨੀਵਾਂ ਕਰਕੇ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਤੇ ਆਪਣੀ ਬਾਡੀ ਵੀ ਨਾਲ ਨੀਵੀਂ ਹੋ ਜਾਂਦੀ ਹੈ ਥੱਲੇ ਨੂੰ, ਤੇ ਉਹਦੇ ਨਾਲ ਜਿਹੜੀ ਸ਼ਰਟ ਦੀ ਲੈਂਥ ਹੈ ਉਹ ਲੰਬੀ ਹੋ ਜਾਂਦੀ ਹੈ ਤੇ ਫਿਰ ਉਹਦੇ ਵਿੱਚ ਆਪਾਂ ਨੂੰ ਕੰਪਲੇਂਟ ਆਉਂਦੀ ਹੈਗੀ ਆ। ਤੇ ਇਹਦੇ ਲਈ ਜੇ ਆਪਣੇ ਕੋਲ ਮਿਰਰ ਹੋਵੇ ਤਾਂ ਬੈਟਰ ਰਹਿ ਜਾਂਦਾ। ਆਪਾਂ ਜਦੋਂ ਜਦੋਂ ਵੀ ਮੈਂ ਮੈਜ਼ਰਮੈਂਟ ਕਰਦੀ ਹਾਂ, ਮੈਂ ਆਲਵੇਜ਼ ਜਦੋਂ ਆਹ ਜਿੰਨਾ ਵੀ ਕਿਸੇ ਨੇ ਕਮੀਜ਼ ਰੱਖਣਾ ਹੈਗਾ ਉਹਦੇ ਹਿਸਾਬ ਨਾਲ ਜਿਹੜੀ ਆਪਣੀ ਮੋਢੇ ਦੀ ਸਿਲਾਈ ਹੁੰਦੀ ਆ, ਜਾਂ ਆਪਾਂ ਇੱਥੋਂ ਨੈਕ ਦਾ ਮਿਡਲ ਕਰਕੇ ਤਾਂ ਆਹ ਮੋਢੇ ਦੀ ਜਿਹੜੀ ਉੱਥੇ ਆਪਾਂ ਐਂਚੀ ਟੇਪ ਰੱਖ ਕੇ ਤੇ ਓਨੀ ਹੀ ਲੈਂਥ ਥੱਲੇ ਨੂੰ ਇੱਦਾਂ ਲੰਬਾ ਕਰ ਦਿੱਤਾ। ਤੇ ਜਦੋਂ ਫਰੰਟ ਤੇ ਸ਼ੀਸ਼ਾ ਹੈ ਤਾਂ ਮੈਨੂੰ ਜੋ ਵੀ ਮੈਜ਼ਰਮੈਂਟ ਦੇ ਰਿਹਾ ਪਰਸਨ ਹੁੰਦਾ ਆ, ਉਹਨੂੰ ਦਿਸਦਾ ਹੁੰਦਾ ਕਿ ਮੇਰਾ ਕਮੀਜ਼ ਇੱਥੋਂ ਤੱਕ ਇੰਨਾ ਲੰਬਾ ਹੋ ਸਕਦਾ ਹੈਗਾ। ਜੇ ਉਹਨੇ ਵੱਧ ਕਰਨਾ ਤਾਂ ਵੀ ਆਪਾਂ ਕਰ ਸਕਦੇ, ਘੱਟ ਕਰਨਾ ਤਾਂ ਵੀ ਕਰ ਸਕਦੇ ਹੈਗੇ। ਤੇ ਸੈਕੰਡ ਵਨ, ਮੈਂ ਜਿੱਦਾਂ ਆਪਣਾ ਮੇਰਾ ਆਪਣਾ ਹੀ ਮੈਜ਼ਰਮੈਂਟ ਤਾਂ ਬਣਿਆ ਹੋਇਆ ਹੈ ਤੇ ਮੈਂ ਉਹਦੇ ਵਿੱਚ ਕਈ ਵਾਰੀ ਜਿਹਦੀ ਤਾਂ ਬ੍ਰੈਸਟ ਭਾਰੀ ਹੋਵੇ ਤਾਂ ਉਹਦਾ ਤਾਂ ਮੈਂ ਅੱਪਰ ਵਾਲਾ ਆਹ ਚੀਜ਼ ਲੈਣੀ ਹੈਗੀ ਆ ਜਿਹੜੀ ਮੈਜ਼ਰਮੈਂਟ ਜਦੋਂ ਕਰਦੀ ਹੈਗੀ ਆ। ਤੇ ਜੇ ਜਿੱਦਾਂ ਨੋਰਮਲ ਪਰਸਨ ਹੈਗਾ ਆ, ਕਿਉਂਕਿ ਪਲੇਟਾਂ ਦੇ ਵਿੱਚ ਉਹਦਾ ਸਾਈਜ਼ ਸਹੀ ਹੋ ਜਾਂਦਾ, ਤੇ ਉਹਦੇ ਲਈ ਮੈਂ ਆਹ ਜਿਹੜੀ ਇੱਥੋਂ ਆਪਣੇ ਟੌਪ ਦੇ ਉੱਪਰੋਂ ਲੈਣੀ ਆ। ਜਦੋਂ ਵੀ ਮੈਜ਼ਰਮੈਂਟ ਲੈਣਾ ਹੈਗਾ ਆ ਤਾਂ ਤੁਸੀਂ ਇਹਦੇ ਵਿੱਚ ਆਪਣੀ ਫਿੰਗਰ ਜ਼ਰੂਰ ਰੱਖਣੀ। ਇੰਨੀ ਲੂਜ਼ਿੰਗ ਦੇ ਨਾਲ ਹੀ ਆਪਣੀ ਫਿਟਿੰਗ ਜਿਹੜੀ ਬਹੁਤ ਵਧੀਆ ਪਰਫੈਕਟਲੀ ਆਉਂਦੀ ਹੈਗੀ ਆ। ਤੇ ਸੈਕੰਡ ਮੈਜ਼ਰਮੈਂਟ ਮੇਰਾ ਜਿਹੜਾ ਹੁੰਦਾ ਅੰਡਰ ਅੰਡਰ ਦਾ ਬਸ ਹੁੰਦਾ ਹੈ, ਤੇ ਉਹਨੂੰ ਉਹ ਵੀ ਜਦੋਂ ਆਪਾਂ ਲੈਣਾ ਆ ਬਾਡੀ ਟਾਈਟ ਜਿੱਦਾਂ, ਇਹਦੇ ਵਿੱਚ ਤੁਸੀਂ ਕਸਟਮਰ ਨੂੰ ਪੁੱਛ ਸਕਦੇ ਹੋ ਕਿ ਤੁਸੀਂ ਲੂਜ਼ ਪਾਉਂਦੇ ਹੋ ਜਾਂ ਕਿ ਬਿਲਕੁਲ ਸਕਿਨ ਟਾਈਟ ਲੈਣਾ ਹੈਗਾ, ਤੇ ਉਹਦੇ ਹਿਸਾਬ ਦੇ ਨਾਲ ਆਪਾਂ ਜੇ ਰੱਖਣਾ ਹੈਗਾ। ਤੇ ਜੇ ਆਪਾਂ ਮਤਲਬ ਸਕਿਨ ਟਾਈਟ ਹੈਗਾ ਉਹਨਾਂ ਦਾ ਮੈਜ਼ਰਮੈਂਟ ਕਰਾਉਣਾ ਚਾਹੁੰਦੇ ਨੇ ਤੇ ਵਿੱਚ ਆਪਣੀ ਫਿੰਗਰ ਦਾ ਹੋਣਾ ਬਹੁਤ ਜ਼ਰੂਰੀ ਹੈਗਾ। ਤੇ ਥਰਡ ਵਨ ਹੈਗਾ ਜਿਹੜਾ ਉਹ ਆਪਾਂ ਇੱਧਰੋਂ ਕਿੱਥੋਂ ਸਲਿੱਟ ਕਿੱਥੋਂ ਸ਼ੁਰੂ ਕਰਨੇ ਹੈਗੇ, ਹਿੱਪ ਤੱਕ ਕਈ ਲੰਬੇ ਜਾਂਦੇ ਨੇ ਇੱਦਾਂ, ਕਈ ਇੱਥੇ ਕੁ ਰਹਿ ਜਾਂਦੇ ਨੇ, ਕਈ ਜ਼ਿਆਦਾ ਹੀ ਕਹਿ ਦਿੰਦੇ ਕਿ ਮੈਂ ਉੱਚੇ ਹੀ ਚਾਕ ਬਣਾਉਣੇ ਨੇ। ਉਹਦੇ ਹਿਸਾਬ ਦੇ ਨਾਲ ਹੀ ਆਪਾਂ ਉਹਦਾ ਮੈਜ਼ਰਮੈਂਟ ਲੈਂਦੇ ਹਾਂ। ਜਿੱਦਾਂ ਹੁਣ ਕਈਆਂ ਦੇ ਇੱਥੇ ਕਰਦੇ ਨੇ, ਕਈ ਕਹਿ ਦਿੰਦੇ ਨੇ ਕਿ ਅਸੀਂ ਆਹ ਜਿਹੜੀ ਚੀਜ਼ ਹੈ ਕਵਰ ਕਰਨੀ ਹੈ ਤੇ ਇੱਥੇ ਵੀ ਮੈਂ ਚਾਕ ਬਣਾਉਣੀ ਹੈ ਕਈਆਂ ਦੇ, ਡਿਪੈਂਡ ਕਰਦਾ ਪਰਸਨ ਟੂ ਪਰਸਨ ਇਹਦੇ ਵਿੱਚ ਵੀ।
ਤੇ ਉਹਦੇ ਹਿਸਾਬ ਦੇ ਨਾਲ ਹੀ ਜਿੱਥੋਂ ਤੱਕ ਆਪਣਾ ਆਹ ਲੈਣ ਹੈਗੇ, ਹੁਣ ਮੈਂ ਇੱਥੇ ਤੇਰਾਂ ਤਿੰਨ ਇੰਚ ਤੱਕ ਦਾ ਇਹਦਾ ਲੈਂਥ ਲੈਣੀ ਆ ਸਟਿਚਿੰਗ ਦੀ, ਤੇ ਜਿੱਥੋਂ ਆਪਣੀ ਲੈਂਥ ਲਈ ਹੈ ਉੱਥੋਂ ਹੀ ਆਪਾਂ ਹਿੱਪ ਦੀ ਮੈਜਰਮੈਂਟ ਕਰਨੀ ਹੈਗੀ ਹੈ। ਤੇ ਜਦੋਂ ਵੀ ਹਿੱਪ ਦੀ ਮੈਜਰਮੈਂਟ ਕਰਨੀ ਹੈ, ਉਹਦੇ ਵਿੱਚ ਵੀ ਆਪਾਂ ਫਿੰਗਰ ਰੱਖਣੀ ਜ਼ਰੂਰੀ ਹੈਗੀ ਆ। ਤੇ ਬਾਕੀ ਜਿੰਨੀ ਵੀ ਲੈਂਥ ਹੈਗੀ ਉਹਦੇ ਆਪਣੇ ਚਾਕ ਰਹਿ ਜਾਣੇ ਹੈਗੇ। ਹਾਂਜੀ, ਹੁਣ ਆਪਾਂ ਇਹਦੇ ਪਲੇਟਾਂ ਦਾ ਉਹਦਾ ਮਾਰਕ ਲਵਾਂਗੇ। ਜਿੱਦਾਂ ਪਲੇਟਾਂ ਦਾ ਵੀ ਮਾਰਕ ਜਿਹੜਾ ਕਰਨਾ ਹੈਗਾ, ਉਹ ਉੱਪਰੋਂ ਜਿੱਦਾਂ ਆਪਾਂ ਲੈਂਥ ਲਈ ਸੀਗੀ ਉਸੇ ਹਿਸਾਬ ਦੇ ਨਾਲ ਜਿੰਨਾ ਵੀ ਬਾਡੀ ਦਾ ਬ੍ਰੈਸਟ ਦੇ ਮਿਡਲ ਤੱਕ ਦਾ ਮਾਰਕ ਲੈਣਾ ਹੈਗਾ। ਤੇ ਇਹਦੇ ਲਈ ਵੀ ਡਿਪੈਂਡ ਕਰਦਾ ਹੈ ਬਾਡੀ ਦਾ ਇੱਥੋਂ ਤੁਸੀਂ ਕਿੰਨੀ ਲੈਂਥ ਲੈਣੀ ਹੈਗੀ ਆ, ਕਰਨੀ ਹੈਗੀ ਆ। ਇਹ ਆਪਾਂ ਯੂਜ਼ਲੀ ਆਪਾਂ ਸੈਵਨ ਐਂਡ ਹਾਫ ਰੱਖ ਦਿੰਦੇ ਹਾਂ। ਤੇ ਅੱਜ ਕੱਲ੍ਹ ਜਦੋਂ ਹੁਣ ਕੁੜੀਆਂ ਜ਼ਿਆਦਾਤਰ ਟਾਈਟ ਹਿੱਪ ਤੋਂ ਵੀ ਇੱਥੋਂ ਆ ਜਿਹੜੀ ਚੀਜ਼ ਹੈ ਬਿਲਕੁਲ ਟਾਈਟ ਪਾਉਣੀ ਚਾਹੁੰਦੀਆਂ ਨੇ, ਉਹਦੇ ਲਈ ਮੈਂ ਕਈ ਵਾਰੀ ਡਿਪੈਂਡ ਕਰਦਾ ਹੁੰਦਾ ਹੈ ਕਿ ਕਿੰਨੀ ਲੰਬਾ ਲੰਬੀ ਕਿੰਨੀ ਹੈ, ਮਤਲਬ ਲੈਂਥ ਕਿੰਨੀ ਹੈਗੀ ਆ, ਤੇ ਉਹਦੇ ਹਿਸਾਬ ਦੇ ਨਾਲ ਇੱਥੋਂ ਮਿਡਲ ਤੋਂ ਲੈ ਕੇ ਤੇ ਉਹ ਮੈਂ ਮੈਜਰਮੈਂਟ ਕਰਕੇ ਤੇ ਉਹਨੂੰ ਮੈਂ ਸੈਵਨ ਐਂਡ ਹਾਫ ਔਰ ਅੱਠ, ਅੱਠ ਐਂਡ ਹਾਫ ਤੇ ਕਰ ਦਿੰਦੀ ਹੈਗੀ ਆ। ਤੇ ਦੂਸਰੀ ਗੱਲ ਜਿਹੜੀ ਹੈਗੀ ਆ, ਆਹ ਜਿਹੜਾ ਮੈਜਰਮੈਂਟ ਲੈਣਾ ਬਹੁਤ ਜ਼ਰੂਰੀ ਹੈਗਾ ਆ। ਜਦੋਂ ਆਪਾਂ ਇਹ ਮੈਜਰਮੈਂਟ ਲੈਂਦੇ ਹਾਂ ਤਾਂ ਆਪਾਂ ਨੂੰ ਬਹੁਤਾ ਸੋਚਣ ਦੀ ਲੋੜ ਨਹੀਂ ਪੈਂਦੀ। ਜਿੱਦਾਂ ਹੁਣ ਇਹ ਜਿਹੜੀ ਮੈਨਕਨ ਹੈਗੀ ਆ ਮੇਰੀ, ਇਹ ਫੋਰ ਸਾਈਜ਼ ਦੀ ਆ। ਫੋਰ ਸਾਈਜ਼ ਦਾ ਜਿਹੜਾ ਮੈਜਰਮੈਂਟ ਵਿੱਚੋਂ ਹੈਗਾ ਉਹ ਸਿਕਸ ਐਂਡ ਹਾਫ ਦੇ ਵਿੱਚ ਆਉਂਦਾ ਆ ਜਿਹੜੀ ਚੀਜ਼ ਹੈਗੀ ਇੱਥੋਂ। ਤਾਂ ਹੁਣ ਡਿਪੈਂਡ ਕਰਦਾ ਹੁੰਦਾ ਹੈ ਜੀ, ਹੁਣ ਮਤਲਬ ਮੇਰੇ ਕੋਲ ਟਵੈਲਵ ਸਾਈਜ਼ ਦੀ ਵੀ ਹੈਗੀ ਆ, ਉਹ ਹੁਣ ਮੈਂ ਇਸ ਟਾਈਮ 'ਤੇ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੀ। ਤੁਸੀਂ ਇਹਨੂੰ ਮਤਲਬ ਜੇ ਕਿਸੇ ਦਾ ਵੀ ਜਿਹਦਾ ਮੈਜਰਮੈਂਟ ਲੈਂਦੇ ਉਹਦਾ ਮਿਡਲ ਜ਼ਰੂਰ ਲੈਣਾ। ਆਪਾਂ ਯੂਜ਼ਲੀ ਸੈਵਨ 'ਤੇ ਪਾ ਦਿੰਦੇ ਹੈਗੇ ਪਲੇਟ, ਥ੍ਰੀ ਐਂਡ ਹਾਫ ਦਾ ਨਿਸ਼ਾਨ ਲਾ ਕੇ ਸੈਵਨ 'ਤੇ ਪਾ ਦਿੰਦੇ। ਉਹਦੇ ਵਿੱਚ ਹੁਣ ਜੇ ਤਾਂ ਲੇਡੀ ਹੁਣ ਇਹਦਾ ਮਤਲਬ ਆਹ ਜਿਹੜੀ ਚੀਜ਼ ਹੈਗੀ ਆ ਇਹ ਚੌਂਤੀ ਹੈਗੀ ਆ ਫਿੰਗਰ ਵਿੱਚ ਦੇ ਕੇ, ਤੇ ਇਹਦਾ ਜਿਹੜਾ ਮੈਜਰਮੈਂਟ ਆਹ ਮਿਡਲ ਵਾਲਾ ਆਉਂਦਾ ਹੈਗਾ ਉਹ ਆਉਂਦਾ ਹੈ ਸਿਕਸ ਐਂਡ ਹਾਫ ਔਰ ਸਿਕਸ ਜਾਂ ਸਿਕਸ ਐਂਡ ਕੁਆਟਰ ਆ ਜਾਂਦਾ ਹੈਗਾ। ਤਾਂ ਆਪਾਂ ਚਲੋ ਸਿਕਸ ਲੈ ਕੇ ਚੱਲਦੇ ਹੈਗੇ ਆ। ਤੇ ਜੇ ਹੁਣ ਇਹਦਾ ਇਹੀ ਮੈਜਰਮੈਂਟ ਆਪਣਾ ਫੋਰਟੀ ਤੇ ਚਲਾ ਜਾਂਦਾ ਤੇ ਉਹ ਸੈਵਨ ਐਂਡ ਹਾਫ ਤੇ ਹੋ ਜਾਣਾ ਹੈਗਾ। ਆਹ ਜਿਹੜੀ ਵਿਡਥ ਹੁੰਦੀ ਹੈ ਇਹਦੇ ਵਿੱਚ ਡਿਫਰੈਂਟ ਪੈਂਦਾ। ਜੇ ਹੁਣ ਆਪਣਾ ਆਪਾਂ ਬਿਨਾਂ ਮੈਜਰਮੈਂਟ ਤੋਂ ਲਾ ਦਿੰਦੇ ਹਾਂ, ਆਪਾਂ ਪਲੇਟਾਂ ਸੈਵਨ ਐਂਡ ਹਾਫ ਤੇ ਲਾ ਦਿੰਦੇ, ਪਲੇਟਾਂ ਦੇ ਜਿਹੜਾ ਮਿਡਲ ਹੈਗਾ ਪਾਰਟ ਉਹ ਪਲੇਟਾਂ ਇੱਥੇ ਆ ਜਾਂਦੀਆਂ, ਮਿਡਲ ਆਪਣਾ ਇੱਥੇ ਹੈਗਾ। ਤੇ ਉਹਦੇ ਵਿੱਚ ਵੀ ਜਿੱਦਾਂ ਪਾਇਆ ਵੀ ਕਮੀਜ਼ ਸੋਹਣਾ ਨਹੀਂ ਲੱਗਦਾ ਤੇ ਫਿਟਿੰਗ ਦੇ ਵਿੱਚ ਵੀ ਕਈ ਵਾਰੀ ਫਿਰ ਕਸਟਮਰ ਨੂੰ ਲੱਗਦਾ ਕਿ ਇਹ ਮੈਨੂੰ ਆਫ ਸੈਂਟਰ ਜਿਹਾ ਲੱਗ ਰਿਹਾ ਹੈਗਾ ਆ। ਤੇ ਜਦੋਂ ਆਪਾਂ ਇਹਦੇ ਲਈ ਧਿਆਨ ਜ਼ਰੂਰ ਰੱਖਣਾ ਕਿ ਇੱਕ ਤਾਂ ਪਲੇਟਾਂ ਦੀ ਲੈਂਥ ਦਾ ਧਿਆਨ ਰੱਖੋ, ਬਾਡੀ ਦੇ ਹਿਸਾਬ ਦੇ ਨਾਲ। ਜੇ ਤਾਂ ਹੁਣ ਮਤਲਬ ਬਿਲਕੁਲ ਫਲੈਟ ਹੈਗਾ ਆ ਤੇ ਉਹਨੂੰ ਫਿਟਿੰਗ ਦੇ ਵਿੱਚ ਹੀ ਪਾਉਣਾ ਹੈਗਾ, ਉਹਨੂੰ ਹਿੱਪ ਤੱਕ ਫਿਟਿੰਗ ਚਾਹੀਦੀ, ਉਹਦੇ ਪਲੇਟ ਲੰਬੇ ਹੋਣਗੇ। ਤੇ ਜਿਨ੍ਹਾਂ ਦੀ ਮਤਲਬ ਟੰਮੀ ਫਲੈਟ ਨਹੀਂ ਹੈਗਾ, ਥੋੜ੍ਹੀ ਜਿਹੀ ਟੰਮੀ ਇਸ ਤਰੀਕੇ ਦੇ ਨਾਲ ਆਉਂਦੀ ਹੈ, ਉਹਨਾਂ ਦੀ ਪਲੇਟ ਸੈਵਨ ਐਂਡ ਹਾਫ ਔਰ ਸੈਵਨ ਤੱਕ ਹੀ ਰਹਿ ਜਾਂਦੇ ਹੈਗੇ। ਦੂਸਰੀ ਗੱਲ ਜਿਹੜੀ ਹੈਗੀ, ਹੁਣ ਮੇਰਾ ਉੱਪਰੋਂ ਪਲੇਟ ਆ, ਇਹਦੇ ਹਿਸਾਬ ਦੇ ਨਾਲ ਜਿਹੜੀ ਮੈਨਕਨ ਆ ਮੇਰੇ ਕੋਲ, ਇਹਦਾ ਨਾਈਨ ਐਂਡ ਹਾਫ ਤੇ ਆਉਂਦਾ ਮਿਡਲ। ਤੇ ਜੇ ਹੁਣ ਆਪਾਂ ਬੈਕ ਤੋਂ ਦੇਖਦੇ ਹਾਂ, ਬੈਕ ਤੇ ਪਲੇਟ ਮੈਂ ਆਲਵੇਜ਼ ਹੀ ਅੱਧਾ ਇੰਚ ਉੱਪਰ ਪਾਉਂਦੀ ਹੈਗੀ ਆ। ਜਿਹੜੇ ਹੁਣ ਮੇਰੇ ਪਲੇਟ ਸਾਢੇ ਬਾਰਾਂ ਤੇ ਪੈਂਦੇ ਹੈਗੇ ਆ, ਤੇ ਮੈਂ ਜਿਹੜਾ ਬੈਕ ਦਾ ਪਲੇਟ ਆ ਬਾਰਾਂ ਤੇ ਵੀ ਤੇ ਸਾਢੇ ਗਿਆਰਾਂ ਤੇ ਵੀ ਮੈਂ ਪਾ ਦਿੰਦੀ ਹੈਗੀ ਆ। ਉਹਦੇ ਨਾਲ ਜਿਹੜੀ ਆਹ ਹੈਗੀ ਆ ਫਿਟਿੰਗ ਆ, ਵਧੀਆ ਤਰੀਕੇ ਦੇ ਨਾਲ ਆਉਂਦੀ ਹੈਗੀ ਆ ਜਿਹੜੀ ਹੈਗੀ ਆ ਇੱਥੋਂ। ਤੇ ਮੈਂ ਬੈਕ ਦੇ ਪਲੇਟ ਆਪਣੇ ਲੰਬੇ ਵੀ ਪਾਉਂਦੀ ਆ, ਮੇਰੇ ਤਕਰੀਬਨ ਨੌ ਇੰਚ ਦੇ ਪਲੇਟ ਹੁੰਦੇ ਆ। ਇੱਥੇ ਤੱਕ ਮੈਂ ਪਲੇਟ ਪਾ ਕੇ ਬੈਕ ਦੀ ਬਿਲਕੁਲ ਜਿਹੜੀ ਫਿਟਿੰਗ ਆ ਪ੍ਰੋਪਰਲੀ ਬਣੀ ਹੁੰਦੀ। ਤੇ ਫਿਰ ਆਪਾਂ ਹੁਣ ਤੀਰਾ ਮਿਣਾਂਗੇ ਇਹਦਾ। ਜਦੋਂ ਤੀਰਾ ਕਰਦੇ ਹੈਗੇ ਆ ਆਪਾਂ, ਤੀਰਾ ਆਹ ਜਿਹੜੀ ਚੀਜ਼ ਹੈ ਇੱਥੇ, ਮਤਲਬ ਇੰਚੀ ਟੇਪ ਨੂੰ ਉਹਦੇ ਸ਼ੋਲਡਰ ਦੇ ਉੱਪਰ, ਜੇ ਤਾਂ ਸ਼ਰਟ ਪਾਈ ਜਾਂ ਕਮੀਜ਼ ਪਾਇਆ ਉਹਦੀ ਸਿਲਾਈ ਦੇ ਹਿਸਾਬ ਨਾਲ ਕਰ ਲਓ, ਨਹੀਂ ਤੇ ਜਿਹੜੀ ਆਪਣੇ ਇੱਥੇ ਬੋਨ ਹੁੰਦਾ, ਹੱਡੀ ਆ, ਉਹਦੇ ਹਿਸਾਬ ਦੇ ਨਾਲ ਆਪਾਂ ਤੀਰਾ ਕਰ ਲੈਂਦੇ ਹੈਗੇ ਆ। ਤੇ ਤੀਰੇ ਦੇ ਵਿੱਚ ਵੀ ਹੁਣ ਜੇ ਆਪਣਾ ਬੈਕ ਗਲਾ ਜਿਹੜਾ ਹੁਣ ਮੈਂ ਤੀਰਾ ਇੱਥੇ ਮਿਣਿਆ ਹੈਗਾ, ਇਹ ਚੌਦਾਂ ਇੰਚ ਦਾ ਹੈਗਾ, ਇਹਦੇ ਵਿੱਚ ਇਹ ਤਕਰੀਬਨ ਚਾਰ ਜਾਂ ਸਾਢੇ ਚਾਰ ਇੰਚ ਦੇ ਗਲੇ ਤੱਕ ਹੀ ਆਪਾਂ ਇਹਨੂੰ ਇੰਨਾ ਤੀਰਾ ਜਿਹੜਾ ਮੈਂ ਪਹਿਲਾਂ ਮਿਣ ਕੇ ਹਟੀ ਉਹ ਬਣੂਗਾ। ਤੇ ਜਦੋਂ ਆਪਾਂ ਬੈਕ ਦੀ ਮਤਲਬ ਨੈਕ ਲੈਂਦੇ ਆਪਣੀ, ਜਿਹੜਾ ਇੱਥੇ ਹੱਡੀ ਹੈਗੀ ਆ ਆਹ ਜਿਹੜੀ, ਮੈਂ ਇਹਦੇ ਤੋਂ ਆਲਵੇਜ਼ ਇੱਥੋਂ ਹੀ ਲੈਂਦੀ, ਤੇ ਇਹਦੇ ਤੋਂ ਮੈਂ ਹੁਣ ਸਾਢੇ ਚਾਰ ਇੰਚ ਲਿਆ। ਹੁਣ ਤਕਰੀਬਨ ਜੇ ਕਿਸੇ ਦਾ ਗਲਾ ਵੱਡਾ ਹੈਗਾ ਆ, ਉਹਨੇ ਸੱਤ ਪਾਉਣਾ, ਅੱਠ ਪਾਉਣਾ, ਬੰਦੇ ਦੀ ਹਾਈਟ ਤੇ ਵੀ ਡਿਪੈਂਡ ਕਰਨਾ ਹੈਗਾ ਨੈਕ ਤੇ, ਅੱਗੋਂ ਅਗਲੇ ਦਾ ਚੁਆਇਸ ਤੇ ਵੀ ਕਰਨਾ ਹੈਗਾ ਬੈਕ ਦਾ। ਤੇ ਇਹਦੇ ਨਾਲ ਹੁਣ ਜੇ ਆਪਣਾ ਬੈਕ ਆਪਾਂ ਮੈਂ ਸੱਤ ਦਾ ਹਿਸਾਬ ਦੱਸੂਗੀ, ਤੇ ਉਹਦੇ ਨਾਲ ਆਪਣਾ ਅੱਧਾ ਇੰਚ ਦਾ ਤੀਰਾ ਘੱਟ ਜਾਣਾ ਹੈਗਾ, ਸਾਢੇ ਤੇਰਾਂ ਦੀ ਕਟਾਈ ਕਰਾਂਗੇ ਤੇ ਉਹਦੇ ਨਾਲ ਆਪਣਾ ਪਰਫੈਕਟਲੀ ਸੈੱਟ ਆਊਗਾ। ਤੇ ਹੁਣ ਆਪਾਂ ਇਹ ਫਰੰਟ ਨੈਕ ਦੀ ਮੈਜ਼ਰਮੈਂਟ ਦੀ ਗੱਲ ਕਰਦੇ, ਉਹੀ ਜਿੱਦਾਂ ਆਪਣਾ ਆਹਾ ਇੱਥੋਂ ਮਿਡਲ ਤੋਂ, ਜਿੱਥੋਂ ਆਪਣੀ ਤੀਰੇ ਦੀ ਇਹ ਜਿਹੜੀ ਸੀਨ ਲੱਗੀ ਹੋਈ ਹੈ ਸ਼ੋਲਡਰ ਦੀ, ਉੱਥੋਂ ਇੱਦਾਂ ਸਿੱਧਾ ਰੱਖ ਕੇ ਜਿੰਨਾ ਵੀ ਗਲਾ ਕਸਟਮਰ ਚਾਹੁੰਦਾ ਹੈਗਾ ਉਹਦੇ ਹਿਸਾਬ ਦੇ ਨਾਲ। ਆਹ ਹੁਣ ਮੇਰਾ ਸਾਢੇ ਛੇ ਆ ਗਿਆ। ਇੱਥੋਂ ਜਦੋਂ ਤੁਸੀਂ ਆਹ ਇੱਦਾਂ ਰੱਖਿਆ, ਉੱਥੋਂ ਸਿੱਧੀ ਲਾਈਨ ਇਸ ਮਿਡਲ ਤੱਕ ਲਿਜਾ ਕੇ ਤੇ ਅੱਗੇ ਨੂੰ ਸ਼ੋਅ ਕਰ ਦੇਣਾ ਵੀ ਤੁਹਾਡਾ ਗਲਾ ਇੱਥੇ ਹੋਊ। ਕਈ ਆਪਣਾ ਗਲਾ ਬਿਲਕੁਲ ਡੀਪ ਪਾਉਣਾ ਚਾਹੁੰਦੇ ਨੇ, ਕਈ ਮਤਲਬ ਕਹਿ ਦਿੰਦੇ ਵੀ ਅਸੀਂ ਅਕਲੋਂ ਦਿਖਾਉਣੀ ਆ, ਕਈ ਕਹਿੰਦੇ ਨਹੀਂ ਦਿਖਾਉਣੀ ਹੈਗੀ। ਸੈਵਨ ਗਲਾ ਯੂਜਲੀ ਸਾਰਿਆਂ ਨੂੰ ਠੀਕ ਹੋ ਜਾਂਦਾ, ਸਿਕਸ ਔਰ ਹਾਫ ਐਂਡ ਸੈਵਨ।
ਜਦੋਂ ਸੈਵਨ ਐਂਡ ਹਾਫ ਐਂਡ eight ਤੇ ਜਾਂਦਾ, ਉਹ ਵੱਡੇ ਗਲੇ ਦੇ ਵਿੱਚ ਤਬਦੀਲ ਹੋ ਜਾਂਦਾ। ਉਹ ਡਿਪੈਂਡ ਔਨ ਪਰਸਨ ਵੀ ਉਹ ਕਿੰਨਾ ਪਾਉਣਾ ਚਾਹੁੰਦੇ ਆ। ਬਾਕੀ ਡਿਪੈਂਡ ਹਾਈਟ ਤੇ ਵੀ ਕਰਦਾ, ਜਿਹਦੀ ਹਾਈਟ ਛੋਟੀ ਆ ਉਹਦਾ ਗਲਾ ਛੋਟਾ ਹੋਊਗਾ, ਜਿਹੜਾ ਵੱਡਾ ਪਰਸਨ ਹੈਗਾ, ਲੰਬਾ ਹੈਗਾ, ਉਹਦਾ ਗਲਾ ਜਿਹੜਾ ਹੈ ਉਹ ਲੰਬੇ ਦੇ ਹਿਸਾਬ ਨਾਲ ਹੋਊਗਾ। ਤੇ ਹੁਣ ਜਦੋਂ ਆਪਾਂ ਬਾਹਾਂ ਮੈਜ਼ਰਮੈਂਟ ਕਰਨੀਆਂ ਹੈਗੀਆਂ, ਇਹਦੇ ਵਿੱਚ ਮੈਂ ਇੱਕ ਹੋਰ ਗੱਲ ਦੱਸ ਦਵਾਂ। ਜਿੱਦਾਂ ਹੁਣ ਕਈ ਕਹਿ ਦਿੰਦੇ ਕਿ ਗਲੇ ਦਾ ਮੈਜ਼ਰਮੈਂਟ ਇੱਦਾਂ ਹੀ ਲੱਗੂ, ਆ ਅੱਠ ਹੈ ਤੇ ਇੱਥੋਂ ਵੀ ਮੈਂ ਆਹ ਦੇਖੋ, ਇਹ ਇਹ ਵਾਲਾ ਅੱਠ ਹੈ ਗਲਾ ਆਪਣਾ, ਤੇ ਜਦੋਂ ਆਪਾਂ ਇਹਨੂੰ ਇੱਦਾਂ ਕਰਾਂਗੇ ਤੇ ਇਹ ਵੀ ਅੱਠ ਹੈ, ਇੱਥੇ ਵੀ ਇੱਥੇ ਅੱਠ ਹੈ, ਤੇ ਇਹ ਜਦੋਂ ਇੱਥੇ ਲਿਆਂਦਾ ਤੇ ਇਹ ਵੀ ਅੱਠ ਹੀ ਹੈ। ਇਹਦੇ ਵਿੱਚ ਇੰਨਾ ਫਰਕ ਨਹੀਂ ਪੈਂਦਾ ਕਿ ਤੁਸੀਂ ਡਿਪੈਂਡ ਕਰਦਾ ਤੁਸੀਂ ਮੈਜ਼ਰਮੈਂਟ ਕਿੱਥੋਂ ਕਰਦੇ ਆ, ਕਿਵੇਂ ਕਰਦੇ। ਤੇ ਹੁਣ ਆਪਾਂ ਬਾਹਾਂ ਕਰਨੀਆਂ ਨੇ। ਬਾਹਾਂ ਦੀ ਇੱਥੇ ਤਾਂ ਸਿਲਾਈ ਹੈਗੀ ਆ, ਜਾਂ ਆਪਣੇ ਤੁਸੀਂ ਇੱਥੇ ਜੇ ਮਤਲਬ ਸਲੀਵਲੈਸ ਪਾ ਜਾਂ ਕੁਛ ਵੀ ਆ, ਬਾਹਾਂ ਲਾਉਣੀਆਂ ਨੇ, ਉਹ ਆਪਾਂ ਇੱਥੋਂ ਆ ਬੋਨ ਹੈਗਾ ਹੱਡੀ ਤੋਂ, ਉਹ ਉੱਥੋਂ ਮੈਜ਼ਰਮੈਂਟ ਕਰਕੇ ਜਿੰਨੀ ਵੀ ਬਾਂਹ ਰੱਖਣੀ ਹੈਗੀ ਉਹਦੇ ਹਿਸਾਬ ਨਾਲ ਕਰਨਾ ਹੈਗਾ। ਤੇ ਜਦੋਂ ਹੁਣ ਆਪਾਂ ਬਾਂਹ ਖੁੱਲ੍ਹੀ ਮਿਣਨੀ ਹੈਗੀ ਆ, ਆਹ ਜਿਹੜੀ ਚੀਜ਼ ਹੈਗੀ ਆ, ਜੇ ਤਾਂ ਆਪਾਂ ਸਿੱਧੀ ਮਿਣੀ, ਹੁਣ ਇੰਨੀ ਮੇਰੀ ਹੈਗੀ ਆ ਸੈਵਨ ਐਂਡ ਹਾਫ ਔਰ ਏਟ ਕਰ ਲੈਂਦੇ ਰਾਊਂਡ। ਜਦੋਂ ਮੈਂ ਇਹਨੂੰ ਇੱਦਾਂ ਕੀਤਾ ਹੈ ਤੇ ਇਹ ਮੈਨੂੰ ਟਾਈਟ ਫੀਲ ਕਰਨ ਲੱਗ ਪਈ ਹੈ ਥੋੜ੍ਹਾ ਜਿਹਾ। ਜਦੋਂ ਆਪਾਂ ਬਾਂਹ ਨੂੰ ਮੋੜਦੇ ਹਾਂ ਤੇ ਆਪਣੇ ਜਿਹੜੇ ਮਸਲ ਆ ਉਹ ਫੁੱਲ ਜਾਂਦੇ ਨੇ। ਤੇ ਇਸੇ ਤਰੀਕੇ ਦੇ ਨਾਲ ਹੀ ਜਿਹੜਾ ਆਪਣੀ ਅੱਧੀ ਬਾਂਹ ਦਾ ਵੀ ਮੈਜ਼ਰਮੈਂਟ ਕਰਦੇ ਹਾਂ ਤੇ ਉਹਦਾ ਵੀ ਇਹ ਇਹੀ ਹਿਸਾਬ ਹੁੰਦਾ। ਹੁਣ ਮੇਰੇ ਬਾਹਾਂ ਤਾਂ ਪੂਰੀਆਂ ਪਾਈਆਂ ਨੇ, ਤੁਹਾਨੂੰ ਆਪਣੇ ਤੁਸੀਂ ਕਰਕੇ ਦੇਖ ਸਕਦੇ ਹੋ। ਤੇ ਜਦੋਂ ਵੀ ਬਾਂਹ ਮਿਣਦੇ ਹਾਂ ਆਪਾਂ ਇੱਦਾਂ, ਤੇ ਇਹਦੇ ਵਿੱਚ ਵੀ ਆਪਾਂ ਫਿੰਗਰ ਰੱਖੀ ਦੀ ਆ ਤਾਂ ਪੂਰੀ ਆਉਂਦੀ ਆ। ਤੇ ਆਹ ਦੇਖੋ, ਜੇ ਹੁਣ ਮੈਂ ਇੱਦਾਂ ਕੀਤਾ ਤੇ ਇਹਦੇ ਵਿੱਚ ਮੈਨੂੰ ਮਤਲਬ ਮੇਰੀ ਫਿੰਗਰ ਹੋਣ ਕਰਕੇ ਮੈਨੂੰ ਕੋਈ ਪ੍ਰੋਬਲਮ ਨਹੀਂ ਲੱਗੀ ਹੈਗੀ, ਸੈੱਟ ਹੈ ਬਿਲਕੁਲ। ਤੇ ਜੇ ਹੁਣ ਆਪਾਂ ਇਹਨੂੰ ਇੱਦਾਂ ਬਿਲਕੁਲ ਵੀ ਅਸੀਂ ਸਕਿਨ ਟਾਈਟ ਬਣਾਉਣਾ ਹੈਗਾ ਆ, ਤਾਂ ਸਕਿਨ ਟਾਈਟ ਬਣਾਉਣ ਲਈ ਅਸੀਂ ਇੱਦਾਂ ਸਿੱਧੀ ਬਾਂਹ ਨੂੰ ਮੈਜ਼ਰਮੈਂਟ ਕਰ ਲੈਂਦੇ ਹਾਂ, ਤੇ ਉਹ ਫਿਰ ਤਾਂ ਤੁਸੀਂ ਇੱਦਾਂ ਕਰਨਾ ਤੇ ਇਹ ਬਾਂਹ ਜਿਹੜੀ ਹੈ ਬਹੁਤ ਟਾਈਟ ਹੁੰਦੀ। ਹੁਣ ਬਾਂਹ ਆਲ ਦਾ ਟਾਈਮ ਸਿੱਧੀ ਤਾਂ ਰੱਖਣੀ ਨਹੀਂ, ਆਪਾਂ ਇੱਦਾਂ ਵੀ ਕਰਨੀ, ਇੱਦਾਂ ਵੀ ਕਰਨੀ, ਕਿਸੇ ਤਰੀਕੇ ਨਾਲ ਵੀ। ਤੇ ਇਹਦੇ ਲਈ ਤੁਸੀਂ ਬਾਂਹ ਦੇ ਜਦੋਂ ਮੈਜ਼ਰਮੈਂਟ ਕਰਦੇ ਆ, ਜੇ ਬਾਂਹ ਨੂੰ ਮੋੜ ਕੇ ਕਰਦੇ ਆ ਤਾਂ ਉਹ ਬੈਟਰ ਰਹਿੰਦਾ ਹੈਗਾ। ਆਈ I hope ਤੁਹਾਨੂੰ ਇਹ ਮੇਰੀ ਜਾਣਕਾਰੀ ਚੰਗੀ ਲੱਗੀ ਹੋਊਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਫਰੈਂਡਸ ਦੇ ਵਿੱਚ। ਤੇ ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।